ਸਤਿ ਸ਼੍ਰੀ ਅਕਾਲ ਜੀ, ਅਸੀਂ ਗਿੱਲ ਫਰਨੀਚਰ ਹਾਊਸ ਪਿੰਡ ਸੰਗੋਵਾਲ ਤੋਂ ਤੇ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Gill Furniture Official ਦੇ ਵਿੱਚ। ਸੋ ਚਲੋ ਜੀ, ਅੱਜ ਦਾ ਟਾਈਟਲ ਦੇਖ ਕੇ ਵੈਸੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਹਾਂ 5 ਸੀਟਰ ਸੋਫਾ ਸੈੱਟ, ਕਿਉਂਕਿ ਬਹੁਤ ਸਾਰੇ ਕਸਟਮਰ 5 ਸੀਟਰ ਸੋਫਾ ਸੈੱਟ ਹੀ ਪਸੰਦ ਕਰਦੇ ਆ ਕਿ ਸ਼ੀਟਾਂ ਨੇ ਜਿਹੜੀਆਂ ਉਹ ਅਲੱਗ-ਅਲੱਗ ਹੋਣ, ਐਲ ਦੇ ਵਿੱਚ ਨਾ ਹੋਣ। ਸੋ ਆਪਾਂ ਉਸ ਡਿਮਾਂਡ ਨੂੰ ਧਿਆਨ ਦੇ ਵਿੱਚ ਰੱਖ ਕੇ ਕਾਫੀ ਸਾਰੇ ਸੈੱਟ ਨੇ ਜੋ 5 ਸੀਟਰ ਦੇ ਵਿੱਚ ਆਪਾਂ ਰੈਡੀ ਕੀਤੇ ਨੇ। ਸੋ ਪ੍ਰਾਈਸ ਦੀ ਵੀ ਗੱਲ ਕਰਾਂਗੇ ਸਾਰਿਆਂ ਦੀ। ਸੋ ਸਭ ਤੋਂ ਪਹਿਲਾਂ ਜਿਹੜਾ ਸੈੱਟ ਬਣਾਇਆ ਆਪਾਂ ਨੇ, ਤੁਸੀਂ ਚੈੱਕ ਕਰੋ, ਲੈਦਰ ਸਵੈਟ ਫੈਬਰਿਕ ਲੱਗਿਆ ਹੋਇਆ ਇਸ ਨੂੰ ਤੇ ਜਿਹਦੇ ਵਿੱਚ ਕਲਰ ਦੀ ਮਤਲਬ ਰਹੇਗੀ ਕਰੀਮ ਕਲਰ ਦੇ ਨਾਲ ਆਪਾਂ ਨੇ ਗ੍ਰੀਨ ਕਲਰ, ਆਰਮੀ ਗ੍ਰੀਨ ਜੋ ਹੁੰਦਾ ਉਹ ਉਦਾਂ ਦਾ ਕਲਰ ਯੂਜ਼ ਕੀਤਾ ਹੋਇਆ। ਬਹੁਤ ਸੋਹਣਾ ਬਣ ਕੇ ਕੰਟਰਾਸਟ ਰੈਡੀ ਹੋਇਆ ਹੈ ਕਲਰ ਇਸ ਦਾ। ਤੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਸ ਦਾ ਰਹੇਗਾ 20,000 with pillow, 5 seater sofa set with table, table ਦੇ ਉੱਪਰ ਗਲਾਸ ਤੁਹਾਨੂੰ ਲਗਾ ਕੇ ਮਿਲੇਗਾ, ਠੀਕ ਹੈ ਜੀ। ਔਰ ਕਲਰ ਆਪਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ। ਸੋ ਆਪਾਂ ਅੱਗੇ ਚੱਲਦੇ ਹਾਂ ਨੈਕਸਟ ਸੋਫਾ ਸੈੱਟ ਵੱਲ। ਤੇ ਨੈਕਸਟ ਦੇ ਵਿੱਚ ਆ ਜਾਏਗਾ ਇੱਕ ਅਲੱਗ ਤੋਂ ਯੂਜ਼ ਕੀਤਾ ਹੋਇਆ ਫੈਬਰਿਕ, ਠੀਕ ਹੈ ਜੀ। ਤੇ ਮਤਲਬ ਸਾਰਿਆਂ ਦੇ ਜੋ ਕਲਰ ਕੰਟਰਾਸਟ ਹੋਣਗੇ, ਸਾਰੇ ਹੀ ਅਲੱਗ-ਅਲੱਗ ਹੋਣਗੇ ਤੇ ਸਾਰੇ ਹੀ ਬਹੁਤ ਵਧੀਆ ਹੋਣਗੇ। ਸੋ ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ ਤੇ ਇਹ ਪ੍ਰੋਪਰ ਵਾਈਟ ਕਲਰ ਵੀ ਨਹੀਂ ਹੈਗਾ, ਮਤਲਬ ਇੱਕ ਕੱਪੜੇ ਦੇ ਵਿੱਚ ਇੱਕ ਪ੍ਰਿੰਟ ਹੈ, ਸੈਲਫ ਪ੍ਰਿੰਟ ਦਿੱਤਾ ਹੋਇਆ ਹੈ ਤੇ ਬਰਾਊਨ ਮਾਊਸ ਕਲਰ ਦੇ ਨਾਲ ਇਹਦਾ ਕੰਟਰਾਸਟ ਕੀਤਾ ਗਿਆ, ਠੀਕ ਹੈ ਜੀ। 5 ਸੀਟਰ ਸੋਫਾ ਰਹੇਗਾ, ਵਿਦ ਪਿੱਲੋ ਰਹੇਗਾ, ਵਿਦ ਟੇਬਲ ਰਹੇਗਾ ਔਰ ਟੇਬਲ ਦੇ ਉੱਪਰ ਗਲਾਸ ਲਗਾ ਕੇ ਦਵਾਂਗੇ। ਟੇਬਲ ਦੇ ਵਿੱਚ ਵੀ ਇੱਕ ਗੋਲਡਨ ਕਲਿੱਪਾਂ ਦੇ ਨਾਲ ਇਸ ਦੇ ਵਿੱਚ ਡਿਜ਼ਾਈਨਿੰਗ ਕੀਤੀ ਗਈ ਆ ਔਰ ਪ੍ਰਾਈਸ ਇਸ ਦਾ ਵੀ ਰਹਿਣ ਵਾਲਾ ਸਿਰਫ ਔਰ ਸਿਰਫ 20,000, 5 ਸੀਟਰ ਸੋਫਾ ਸੈੱਟ ਦਾ। ਨੈਕਸਟ ਸੋਫਾ ਸੈੱਟ ਦੇਖੋ ਜੀ ਤੁਸੀਂ, ਇਹ ਆ ਗਿਆ ਵੈਲਵਟ ਦੀ ਟਾਈਪ ਫੈਬਰਿਕ ਹੁੰਦਾ ਇਹ, ਜਿੱਦਾਂ ਜਿਹਨੂੰ ਅਸੀਂ ਫੈਦਰ ਬੋਲ ਦਿੰਦੇ ਆ, ਉਦਾਂ ਦਾ ਫੈਬਰਿਕ ਰਹੂਗਾ। ਔਰ ਪਿੱਲੋ ਡਿਜ਼ਾਈਨ ਇਸ ਦਾ ਚੈੱਕ ਕਰੋ ਜੀ, ਦੂਜਿਆਂ ਨਾਲੋਂ ਬਿਲਕੁਲ ਹੀ ਅਲੱਗ ਹੈ। ਇੱਕ ਡੱਬੀ ਦਾ ਡਿਜ਼ਾਈਨ ਦਿੱਤਾ ਗਿਆ, ਠੀਕ ਹੈ ਜੀ, ਜਿਹਦੇ ਵਿੱਚ ਫੋਮ ਨੂੰ ਪੇਸਟਿੰਗ ਕਰਕੇ ਉਹਦੇ ਉੱਪਰ ਸਟਿਚ ਕੀਤਾ ਜਾਂਦਾ ਆ ਡਾਇਰੈਕਟ। ਇਹ ਮਤਲਬ ਇਹ ਨਹੀਂ ਹੈਗਾ ਕਿ ਸਿਰਫ ਫੈਬਰਿਕ ਦੇ ਉੱਪਰ ਸਟਿਚਿੰਗ ਦਿੱਤੀ ਗਈ ਆ, ਫੈਬਰਿਕ ਦੇ ਨਾਲ ਇੱਕ ਫੋਮ ਨੂੰ ਪੇਸਟ ਕਰਕੇ ਉਸ ਦੇ ਉੱਪਰ ਸਟਿਚਿੰਗ ਕੀਤੀ ਗਈ ਹੈ। ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ, ਠੀਕ ਹੈ ਜੀ। 5 ਸੀਟਰ ਸੋਫਾ ਸੈੱਟ ਹੋਊਗਾ ਤੇ ਕਲਰ ਕੰਟਰਾਸਟ ਬਹੁਤ ਹੀ ਸੋਹਣਾ ਰਹਿਣ ਵਾਲਾ, ਮਾਊਸ ਜਿਹਾ ਕਲਰ ਰਹਿਣ ਵਾਲਾ ਇਸ ਦਾ, ਟੇਬਲ ਦੇ ਨਾਲ ਰਹੇਗਾ। ਤੇ ਪ੍ਰਾਈਸ ਦੀ ਆਪਾਂ ਇਹਦੀ ਵੀ ਗੱਲ ਕਰੀਏ ਤਾਂ ਜੀ ਸਿਰਫ ਔਰ ਸਿਰਫ 20,000 ਹੀ ਰਹਿਣ ਵਾਲਾ, ਕਲਰ ਕੰਟਰਾਸਟ ਬਹੁਤ ਹੀ ਸੋਹਣਾ। ਤੇ ਇਸ ਤੋਂ ਬਾਅਦ ਆਪਣੇ ਕੋਲ ਹੋਰ ਵੀ ਆ ਜਾਂਦੇ ਨੇ ਸੋਫਾ ਸੈੱਟ, ਜਿਹਦੇ ਵਿੱਚ ਅਲੱਗ-ਅਲੱਗ ਕਲਰ ਕੰਟਰਾਸਟ ਰਹੇਗਾ। ਨੈਕਸਟ ਆਪਣੇ ਕੋਲ ਫੇਰ ਪਹਿਲਾਂ ਵਾਲਾ ਹੀ ਫੈਬਰਿਕ ਆ ਗਿਆ, ਲੈਦਰ ਸਵੈਟ ਫੈਬਰਿਕ, ਤੇ ਪਿੱਲੋ ਦਾ ਡਿਜ਼ਾਈਨ ਬਹੁਤ ਸੋਹਣਾ, ਇੱਕ ਕਾਈਟ ਦੀ ਤਰ੍ਹਾਂ ਇਹਨੂੰ ਡਿਜ਼ਾਈਨ ਦਿੱਤਾ ਗਿਆ, ਜਿੱਦਾਂ ਇੱਕ ਪਤੰਗ ਹੁੰਦੇ ਨੇ ਉਸ ਤਰ੍ਹਾਂ ਦਾ ਡਿਜ਼ਾਈਨ ਦਿੱਤਾ ਗਿਆ। ਲੈਦਰ ਸਵੈਟ ਫੈਬਰਿਕ ਰਹਿਣ ਵਾਲਾ, ਇਸ ਦੇ ਵਿੱਚ ਬਰਾਊਨ ਦੇ ਨਾਲ ਕਰੀਮ ਕਲਰ ਦਾ ਕੰਟਰਾਸਟ ਹੈ, ਜਿੱਦਾਂ ਪਹਿਲਾਂ ਇੱਕ ਆਰਮੀ ਗ੍ਰੀਨ ਦਾ ਸੀਗਾ ਉਸੇ ਤਰ੍ਹਾਂ।
ਬਰਾਊਨ ਔਰ ਕਰੀਮ ਦਾ ਕੰਟਰਾਸਟ ਹੈ। ਟੇਬਲ 3x3 ਔਰ ਟੇਬਲ ਦਾ ਸਾਈਜ਼ ਸ਼ਾਇਦ ਮੈਂ ਪਹਿਲਾਂ ਮੈਂਸ਼ਨ ਨਹੀਂ ਕੀਤਾ ਹੈਗਾ। ਟੇਬਲ ਦਾ ਸਾਈਜ਼ ਜੋ 5 ਸੀਟਰ ਸੋਫੇ ਦੇ ਨਾਲ ਰਹੇਗਾ, ਸਾਰਿਆਂ ਦੇ ਨਾਲ ਹੀ 3x3 ਦਾ ਰਹੇਗਾ। ਕੋਈ ਇਦਾਂ ਨਹੀਂ ਵੀ ਸਾਰੇ ਹੀ ਟੇਬਲ ਦੇ ਵਿੱਚ ਸਟਿਚਿੰਗ ਦੀ ਡਿਜ਼ਾਈਨਿੰਗ ਵੀ ਮਿਲੇਗੀ ਔਰ ਨਾਲ ਤੁਹਾਨੂੰ ਇੱਕ ਕਲਿੱਪਾਂ ਦੀ ਡਿਜ਼ਾਈਨਿੰਗ ਜਾਂ ਬਟਨ ਦੀ ਡਿਜ਼ਾਈਨਿੰਗ ਇਦਾਂ ਦੀ ਅਲੱਗ-ਅਲੱਗ ਮਿਲੇਗੀ। ਸੋ ਨੈਕਸਟ ਆਪਣੇ ਕੋਲ ਕੰਟਰਾਸਟ ਤੁਸੀਂ ਦੇਖ ਸਕਦੇ ਹੋ ਜੀ। ਨੈਕਸਟ ਕੰਟਰਾਸਟ ਆਏਗਾ ਆਪਣੇ ਕੋਲ ਬਲੂ ਦੇ ਨਾਲ ਗ੍ਰੇ ਕਲਰ ਦਾ ਕੰਟਰਾਸਟ, ਠੀਕ ਹੈ। ਔਰ ਅਗਰ ਇਹਨਾਂ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਨਾਂ ਦਾ ਪ੍ਰਾਈਸ ਜੀ 18,000 ਰਹਿਣ ਵਾਲਾ, ਕਿਉਂਕਿ ਪਿੱਲੋ ਤੋਂ ਬਿਨਾਂ ਨੇ, ਪਰ ਇਸ ਦੇ ਵਿੱਚ ਭਰਾਈ ਆਪਾਂ ਪੂਰੀ ਕੀਤੀ ਗਈ ਹੈ। ਕਲਰ ਕੰਟਰਾਸਟ ਤੁਹਾਨੂੰ ਦੋ ਮਿਲ ਜਾਣਗੇ, ਬਲੂ ਦੇ ਨਾਲ ਗ੍ਰੇ ਮਿਲ ਜਾਏਗਾ, ਬਲੈਕ ਦੇ ਨਾਲ ਗ੍ਰੇ ਮਿਲ ਜਾਏਗਾ ਔਰ ਬਟਨਾਂ ਦੇ ਨਾਲ ਫਿਨਿਸ਼ਿੰਗ ਮਿਲ ਜਾਏਗੀ। ਬਹੁਤ ਸੋਹਣਾ 3x3 ਦਾ ਟੇਬਲ ਮਿਲ ਜਾਏਗਾ। ਔਰ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣੇ ਅਗਲੇ ਡਿਜ਼ਾਈਨ ਦੇ ਵੱਲ। ਸੋ ਨੈਕਸਟ ਡਿਜ਼ਾਈਨ ਆਪਣੇ ਕੋਲ ਸੋਫਾ ਸੈੱਟ ਦੇ ਵਿੱਚ 5 ਸੀਟਰ ਦੇ ਵਿੱਚ ਰਹਿਣ ਵਾਲਾ ਇਹ ਵਾਲਾ ਜੀ। ਇਸ ਦੇ ਵੀ ਪਿੱਲੋ ਦੇ ਉੱਪਰ ਇੱਕ ਬਰਫੀ ਬਣਾਈ ਗਈ ਹੈ, ਜਿਹਨੂੰ ਅਸੀਂ ਬਰਫੀ ਡਿਜ਼ਾਈਨ ਬੋਲਦੇ ਹਾਂ। ਪਿੱਲੋ ਦੇ ਉੱਪਰ ਤੇ ਬਰਫੀ ਬਣਾਈ ਗਈ ਆ। ਔਰ ਇਸ ਸੋਫਾ ਸੈੱਟ ਦੀਆਂ ਆਰਮਸ ਦੇ ਉੱਪਰ ਵੀ ਦੇਖ ਸਕਦੇ ਹੋ ਕਿ ਸਿੰਗਲ ਹੀ ਫੈਬਰਿਕ ਨਹੀਂ ਲਗਾਇਆ ਗਿਆ, ਡਬਲ ਫੈਬਰਿਕ ਦੇ ਨਾਲ ਡਿਜ਼ਾਈਨਿੰਗ ਦਿੱਤੀ ਗਈ ਆ। ਔਰ ਕੰਟਰਾਸਟ ਦੇਖੋ ਕਿੰਨਾ ਸੋਹਣਾ, ਲਾਈਟ ਗ੍ਰੇ ਦੇ ਨਾਲ ਡਾਰਕ ਗ੍ਰੇ ਦਾ ਕੰਟਰਾਸਟ ਆਊਗਾ। ਔਰ 5 ਸੀਟਰ sofa with pillow, with 3x3 the table, glass ਲਗਾ ਕੇ, ਗੋਲਡਨ ਕਲਿੱਪਾਂ ਦੇ ਨਾਲ ਡਿਜ਼ਾਈਨਿੰਗ ਦੇ ਕੇ ਸਿਰਫ ਔਰ ਸਿਰਫ 20,000 ਦੇ ਵਿੱਚ ਮਿਲ ਰਿਹਾ। ਸੋ ਇਹ ਸੀਗੀ ਜੀ ਅੱਜ ਆਪਣੇ 5 ਸੀਟਰ ਸੋਫਿਆਂ ਦੀ ਕਲੈਕਸ਼ਨ, ਜਿਹਦੇ ਵਿੱਚ ਆਪਾਂ ਤੁਹਾਨੂੰ ਦੋ ਪ੍ਰਾਈਸ ਮੈਂਸ਼ਨ ਕੀਤੇ ਨੇ। 18,000 ਵਿਦਆਊਟ ਪਿੱਲੋ ਮਿਲੇਗਾ, ਜਿਸ ਦੇ ਵਿੱਚ ਉਸਦੇ ਪੂਰੀ ਭਰਾਈ ਕੀਤੀ ਹੋਊਗੀ ਬੈਕ ਦੇ ਉੱਪਰ ਸੋਫੇ ਦੇ, ਔਰ ਵਿਦ ਪਿੱਲੋ ਤੁਹਾਨੂੰ ਮਿਲ ਜਾਏਗਾ 20,000 ਦਾ। ਸੋ ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੋਫਾ ਸੈੱਟ ਆਰਡਰ ਕਰਨਾ ਚਾਹੁੰਦੇ ਹੋ ਜਾਂ ਆਪਣਾ ਮਨਪਸੰਦ ਦਾ ਫੈਬਰਿਕ ਲਗਾ ਕੇ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਸਾਡੀ ਇੰਸਟਾਗ੍ਰਾਮ ਆਈਡੀ ਇੰਦਰਗਿੱਲ12001 ਦੇ ਉੱਪਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। Thank you.